ਉਹ ਜ਼ਰੂਰੀ ਸੀ ਨਾ ਬੈੱਡ।
ਮਤਲਬ ਬਹੁਤ ਸਪੀਡ ਨਾਲ ਹੋ ਜੂ ਕੰਮ ਆਪਣਾ, ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਨਾ ਕੱਚਾ ਕੰਮ ਸਾਰਾ ਨਿਕਲ ਜੂਗਾ।
ਅੱਛਾ ਅੱਛਾ, ਹਾਂ ਹਾਂ
ਤੇ ਲੁੱਕ ਤਾਂ ਤੁਹਾਨੂੰ ਪਤਾ ਮਾਰਚ 'ਚ ਪੈਣੀ ਹੈ, ਮਾਰਚ ਤੇ ਅਪ੍ਰੈਲ 'ਚ ਕੰਪਲੀਟ ਹੋ ਜੂਗਾ
ਹਾਂ,
ਕੱਚਾ ਇਹਨਾਂ ਨੇ ਸੋਚਿਆ ਵੀ ਅਸੀਂ ਪਹਿਲਾਂ ਪਹਿਲਾਂ ਕਰ ਦਾਂਗੇ।
ਕੱਚਾ ਆਪਾਂ। ਜਨਵਰੀ ਤੱਕ ਨਿਬੇੜ ਲਾ ਲਾ।
ਆ ਅਠਾਰਾਂ ਫੁੱਟ
ਹਾਂਜੀ,
ਹਾਂਜੀ, ਸਾਰਾ
ਹਾਂ
ਇਹ ਇਹ ਸਾਢੇ ਉੱਨੀ ਫੁੱਟ ਬਣਾਉਣਾ ਪੈਂਦਾ ਨਾ ਬੈੱਡ ਪਹਿਲਾਂ, ਤੇ ਮਾਲ ਮੁਕੇ ਅਠਾਰਾਂ ਫੁੱਟ ਦੇ ਉੱਤੇ, ਕਿਉਂ ਵੈਸੇ ਹੀ ਬੰਨਣਾ ਨਾ ਨਾਲ ਸਾਈਡਾਂ ਬੰਨਣੀਆਂ ਨੇ।
ਬੈੱਡ ਜਿਹੜਾ। ਹਾਂ, ਅੱਛਾ, ਨਹੀਂ
ਹਾਂਜੀ, ਇਹ ਕਰਕੇ
ਪਹਿਲਾਂ ਥੱਲੋਂ
ਜਿਹੜੀਆਂ ਸਾਈਡਾਂ ਬੰਨਣੀਆਂ ਆਪਾਂ ਉਹ ਲਾਉਣੀ ਨਹੀਂ, ਇੱਟਾਂ ਨੀ ਲਾਉਣੀਆਂ ਸਾਈਡਾਂ ਤੇ।
ਨਹੀਂ ਇੱਥੇ
ਟਾਈਲ
ਅੱਡਿਆਂ 'ਚ ਲੱਗਣੀਆਂ ਸਰ, ਅੱਡਿਆਂ।
ਨਹੀਂ ਨਹੀਂ, ਉਹ ਤਾਂ ਇੰਟਰਲੌਕ ਹੈ ਨਾ, ਜਿਹੜੀ ਇਹਦੀ ਸਾਈਡ ਬੰਨੇ ਦੀ ਉਹ ਇੱਟ ਨਹੀਂ ਲਾਉਂਦੇ ਤੁਸੀਂ?
ਹਾਂਜੀ ਹਾਂਜੀ।
ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ।
ਨਹੀਂ
ਹਾਂ,
ਇਹ ਤੇ ਸੜਕੀ ਮਿੱਟੀ ਨਾਲ ਹੀ ਬਰਮ ਬਣੇਗਾ ਇਹਦਾ।
ਅੱਛਾ
ਹਾਂਜੀ, ਕੰਪੈਕਟ ਕਰਨਗੇ ਪੂਰਾ ਪ੍ਰੋਪਰ।
ਮਿੱਟੀ ਦਾ ਹੀ
ਅੱਛਾ, ਵਚਨ ਗੁਰਬਚਨ ਭਾਜੀ, ਸਾਈਡਾਂ ਮਜ਼ਬੂਤ ਕਰਿਓ ਬਸ।
ਹਾਂਜੀ,
ਉਹ ਤਾਂ ਹੋਣਗੇ ਜੀ।
ਹਾਂ, ਸਾਈਡਾਂ ਵਧੀਆ ਬੰਦ ਨੇ।
ਇਹ ਤਾਂ ਤੁਸੀਂ ਦੇਖੀ ਚਲੋ, ਜੇ ਬੰਦ ਜਿੱਦਾਂ ਬੈੱਡ ਬਣਾਇਆ, ਇਹ ਤੋਂ ਪਹਿਲਾਂ ਫਿਰ ਮਿੱਟੀ ਪਊਗੀ।
ਹਾਂ ਹਾਂ
ਮਿੱਟੀ ਦੇ ਨਾਲ ਆਹ ਰੋਲਰ ਆ ਜਿਹੜਾ ਟਾਇਰਾਂ ਵਾਲਾ, ਇਹਦੀ ਵਾਈਬ੍ਰੇਸ਼ਨ ਕਾਫੀ ਹੈ, ਕੰਪੈਕਸ਼ਨ ਹੋਣੀ।
ਹਾਂ ਹਾਂ, ਮੈਂ ਮੈਂ ਤੁਹਾਡੇ ਕੋਲ ਰੋਜ਼ ਆਇਆ ਕਰਨਾ ਜੇ, ਕਿਉਂਕਿ ਇਹ ਮੇਰਾ ਡ੍ਰੀਮ ਪ੍ਰੋਜੈਕਟ ਆ।
ਕੋਈ ਗੱਲ ਨਹੀਂ, ਕੋਈ ਠੀਕ,
ਇਹ ਇਦਾਂ ਦੀ ਸੜਕ ਬਣਾ ਦੋ ਵੀ ਅਗਲੇ ਵੀਹ ਪੱਚੀ ਤੀਹ ਸਾਲ ਮੁੜ ਕੇ ਲੋਕਾਂ ਨੂੰ ਲੋੜ ਨਾ ਪਵੇ, ਜਿਹੜੇ ਲੋਕ ਯਾਦ ਕਰਨ ਕਿ ਵਾਕਿਆ ਯਾਰ ਕੋਈ ਕੰਮ ਹੋਇਆ।
ਤੁਸੀਂ ਚਿੰਤਾ ਨਾ ਕਰੋ, ਤੇ ਵਧੀਆ ਹੋਊ। ਕੁਆਲਿਟੀ ਇੱਕ ਨੰਬਰ ਹੈ ਸਾਡੀ।
ਹਾਂ
ਹਾਈਟ ਦਾ ਪੰਗਾ ਜਦੋਂ ਪਿਆ ਸਾਈਡਾਂ ਤੇ ਹੀ ਪੈਣਾ ਜੇ, ਵਿੱਚੋਂ ਨਹੀਂ ਇਹ ਪੈਣਾ।
ਹਾਂ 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 ਹਾਂਜੀ,
ਨਹੀਂ, ਉਹ ਨਹੀਂ ਪਾਉਣ ਦੇਣਗੇ, ਪਹਿਲਾਂ ਮਿੱਟੀ ਪਾਉ ਕੇ ਬਰਮ ਬਣਾਉਣੇ ਆ।
ਤੇ ਉੱਨੀ ਫੁੱਟ ਚ ਪਊਗਾ ਨਾ ਜੀ, ਉੱਪਰ ਉੱਪਰ ਘਟੇ ਜਾਊਗਾ।
ਇੱਥੋਂ ਇੱਥੋਂ ਸ਼ੁਰੂ ਕਰਨਾ ਆਪਾਂ ਇੱਥੋਂ।
ਆਹ ਜ਼ੀਰੋ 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 ਆਡੀ।
ਇਹ ਜ਼ੀਰੋ ਆਡੀ ਨਾ ਆਪਣੀ,
ਅੱਛਾ,
ਇਹ ਆਪਣੀ ਅੱਗੇ ਫਿਰ ਹੱਦ ਗੁਰਦਾਸਪੁਰ ਤੋਂ ਸ਼ੁਰੂ ਹੁੰਦਾ, ਇੱਥੋਂ ਲਈ ਆ, ਇੱਥੋਂ ਲੈ ਕੇ ਤੇ ਪੂਰੇ ਚਾਲੀ ਕਿਲੋਮੀਟਰ ਗੋਲਗੜ੍ਹ ਤੱਕ।
ਉਹ ਪਤਾ ਗੁਰਦਾਸਪੁਰ ਹੋ ਜਾਂਦਾ। ਹੂੰ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ? ਅੱਛਾ,
ਇਹਨਾਂ ਨੇ ਚਾਰ ਕੁ ਮਹੀਨੇ ਦੇ ਵਿੱਚ ਇਹਨਾਂ ਦੀ ਹੈਗਾ ਜਿਹੜਾ ਵੀ ਸਾਰੀ ਅਸੀਂ ਕਰ ਦਾਂਗੇ।
ਨਹੀਂ ਨਹੀਂ ਵਧੀਆ।
ਰੁਕਾਵਟ ਨਾ ਆਵੇ ਕੋਈ, ਜਿਵੇਂ ਦਰਖਤ ਦਰੁਖਤ ਆ ਜਾਂਦੇ ਵਿੱਚ। ਬਾਕੀ ਅਸੀਂ ਜਨਵਰੀ ਤੱਕ ਨੇੜੇ ਨੇੜੇ ਲਾ ਦਾਂਗੇ।
ਮੈਨੂੰ ਲੱਗਦਾ ਇਹਨਾਂ ਨੇ ਜਦੋਂ ਮਿਹਨਤੀ ਕੀਤੀ ਆ, ਮੈਨੂੰ ਲੱਗਦਾ ਤਾਂ ਨਹੀਂ ਕੋਈ ਪ੍ਰੋਬਲਮ ਹੋਣੀ ਜੇ।
ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਹੈਂ
ਕੋਈ ਆਈ ਤਾਂ ਬਸ ਬੈਠੇ ਆ ਸਾਰੇ ਅਫਸਰ ਤੁਹਾਡੇ ਆ।
ਬਾਕੀ ਆ ਅਫਸਰ ਤੁਹਾਡੇ ਵੇਖੋ, ਆਰਓ ਸਾਹਿਬ ਖਲੋਤੇ ਇਹਨਾਂ ਦੇ।
ਸਰ, ਛੋਟਾ ਪਤਲਾ ਜੇ ਕੋਈ ਰਾਜਵੀਰ ਹੋਈ, ਕੋਈ ਨਿੱਕਾ ਮੋਟਾ ਰੁੱਖ ਰੱਖ ਵੱਢਣ ਦੀ ਲੋੜ ਆ, ਪਤਾ ਵੱਢ ਕੇ ਮਾਰਨਾ।
ਹਾਂ ਹਾਂ, ਨਹੀਂ
ਕੰਮ ਦੀ ਵੀ ਉੱਥੋਂ ਪਰਮਿਸ਼ਨ ਲਓ ਜੀ, ਇੱਥੋਂ ਲਓ ਜੀ, ਸਮਝਦੇ ਦੀ ਗੱਲ?
ਸਰ, ਵੀਡੀਓ ਬਣ ਗਈ।
ਹਾਂ ਹਾਂ, ਕੋਈ ਨਹੀਂ। ਹਾਂ ਹਾਂ,
ਭਾਈ ਸਾਡੇ ਖੁੱਲ ਜਾਓ।
ਬਾਬਾ ਖੁੱਲ ਗਏ। ਅੱਜ ਆਪਾਂ
ਥੱਲੇ ਕਰ ਲਾ।
ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੇ ਖੜੇ ਆ। ਘੋਨੇਵਾਲ ਪਿੰਡ ਹੈ, ਜਿੱਥੋਂ ਸਾਡੀ ਸੜਕ ਪਿਛਲੇ ਅੱਠ ਦਿਨ ਹੋ ਗਏ ਸ਼ੁਰੂ ਹੋਈ ਨੂੰ। ਇਹ ਸੜਕ ਜਿਹੜੀ ਆ ਘੋਨੇਵਾਲ ਤੋਂ ਲੈ ਕੇ ਗੁੱਲਗੜ੍ਹ ਪਿੰਡ ਹੈ, ਉੱਥੋਂ ਤੱਕ ਇਹ ਧੁਸੀ ਬੰਨ੍ਹ ਸੀਗਾ ਦਰਿਆ ਤੇ ਬਾਰਡਰ ਦੇ ਨਾਲ ਨਾਲ। ਇਹ ਅਠਾਰਾਂ ਫੁੱਟ ਚੌੜੀ ਸੜਕ ਜਿਹੜੀ ਹੈ ਇਹ ਬਣਨੀ ਆ। ਬਹੁਤ ਲੰਬਾ, ਕਰੀਬ ਅਠਾਹਠ ਕਰੋੜ ਰੁਪਈਆ ਆਪਾਂ ਨੂੰ ਜਿਹੜਾ ਮਿਲਿਆ। ਤੇ ਅੱਜ ਮੈਂ ਆਪਣੇ ਪੀ ਡਬਲਯੂ ਡੀ ਦੇ ਅਫਸਰ ਤੇ ਸਾਡੇ ਜਿਹੜੇ ਠੇਕੇਦਾਰ ਸਾਹਿਬ ਨੇ ਸਰਦਾਰ ਗੁਰਬਚਨ ਸਿੰਘ ਹੋਣੀ, ਉਹਨਾਂ ਨੂੰ ਨਾਲ ਲੈ ਕੇ ਮੈਂ ਕੰਮ ਦੇਖਣ ਆਇਆ ਸੀ। ਇਹਨਾਂ ਨੇ ਸੱਤ ਦਿਨ ਹੋ ਗਏ ਕੰਮ ਸ਼ੁਰੂ ਕੀਤੇ ਨੂੰ, ਉਹ ਮੈਂ ਦੇਖਣ ਆਇਆ ਸੀਗਾ ਵੀ ਕਿੱਦਾਂ ਦਾ। ਸੋ ਬਹੁਤ ਵਧੀਆ ਬੈੱਡ ਬਣ ਰਿਹਾ, ਕੱਲ੍ਹ ਤੋਂ ਬੱਜਰ ਪੈਣਾ ਸ਼ੁਰੂ ਹੋ ਜਾਊਗਾ। ਰੋਜ਼ ਹੀ ਮਤਲਬ ਇੱਕ ਦਿਨ ਛੱਡ ਕੇ ਇੱਕ ਦਿਨ ਬਾਅਦ ਇਹ ਸੜਕ ਤੇ ਮਤਲਬ ਜਿਹੜੇ ਆਇਆ ਕਰਾਂਗੇ, ਕਿਉਂਕਿ ਇਹ ਮੇਰਾ ਡ੍ਰੀਮ ਪ੍ਰੋਜੈਕਟ ਹੈ। ਮੈਂ ਸਮਝਦਾ ਕਿ ਸਾਡੇ ਜਿਹੜੇ ਬਾਰਡਰ ਦੇ ਉੱਤੇ ਸੱਤਰ ਅੱਸੀ ਪਿੰਡ ਹੈ, ਸਾਡੇ ਇੱਧਰਲੇ ਪਿੰਡ ਜਿਹੜੇ ਮਤਲਬ ਤੇ ਦੂਜੇ ਪਾਸੇ ਰਾਜ ਸਿੱਖਾਂ ਦੇ ਪਿੰਡ ਜਿਹੜੇ ਆ, ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਇਹ ਸਵਾਲ ਹੈ ਔਰ ਇਹਨੂੰ ਬੜਾ ਮਜ਼ਬੂਤ ਕਰਨਾ, ਕਿਉਂਕਿ ਐਰਕਾਂ ਇਹ ਟੁੱਟਾ ਵੀ ਧੁੱਸੀ ਬੰਨ੍ਹ ਕਾਫੀ ਜਗ੍ਹਾ ਤੋਂ ਟੁੱਟ ਗਿਆ ਸੀਗਾ ਜਦੋਂ ਹੜ੍ਹ ਆਏ। ਸੋ ਇਹਨੂੰ ਰੋਜ਼ ਹੀ ਵੇਖਿਆ ਕਰਨਾ, ਰੋਜ਼ ਹੀ ਕੰਮ ਮਤਲਬ ਜਿਹੜਾ ਇੰਨਾ ਵੀ ਰਿਸਕ ਨਹੀਂ ਲੈਣਾ, ਕਿਉਂਕਿ ਐਰਕਾਂ ਕਈ ਥਾਵਾਂ ਤੋਂ ਟੁੱਟ ਗਿਆ ਸੀਗਾ ਤੇ ਅੱਗੇ ਤੋਂ ਇਹ ਟੁੱਟੇ ਦਾ ਪੱਕਾ ਹੋ ਜਾਏ, ਮਜ਼ਬੂਤ ਹੋ ਜਾਏ, ਇਸ ਕਰਕੇ ਮੈਂ ਅੱਜ ਆਇਆ ਸੀਗਾ। ਸੋ ਮੈਂ ਠੇਕੇਦਾਰ ਸਾਹਿਬ ਨੂੰ ਕਿਹਾ ਕਿ ਮੈਂ ਇੱਕ ਦਿਨ ਛੱਡ ਕੇ ਇੱਕ ਦਿਨ ਦੇ ਬਾਅਦ ਇਹਦਾ ਕੰਮ ਜਿਹੜਾ ਵੇਖਣਾ ਜੇ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਠੇਕੇਦਾਰ ਸਾਹਿਬ ਨੇ ਕਿਹਾ ਕਿ ਕਿਉਂਕਿ ਜਦੋਂ ਟੈਂਡਰ ਕਰਦੇ ਉਹ 'ਚ ਜਿਹੜਾ ਟਾਈਮ ਬਾਉਂਡ ਕੀਤਾ ਹੁੰਦਾ, ਟਾਈਮ ਬਾਉਂਡ ਕੀਤਾ ਅਠਾਰਾਂ ਮਹੀਨੇ ਦਾ, ਤੇ ਇਹ ਮੈਨੂੰ ਕਹਿੰਦੇ ਜੀ ਅਸੀਂ ਤੇ ਮਾਰਚ ਅਪ੍ਰੈਲ 'ਚ ਲੁੱਕ ਪਾਉਣੀ ਜਿਹੜੀ ਆ ਸ਼ੁਰੂ ਕਰ ਦੇਣੀ, ਤੁਸੀਂ ਦੇਖਿਓ ਕੀ ਬਣਦਾ। ਸੋ ਵਧੀਆ ਸਾਨੂੰ ਜਿਹੜੀ ਮਤਲਬ ਵਧੀਆ ਠੇਕੇਦਾਰ ਮਿਲੇ ਆ, ਵਧੀਆ ਇਹਨਾਂ ਦੀ ਕੰਪਨੀ ਆ, ਬੜੀ ਵੱਡੀ ਕੰਪਨੀ ਆ, ਤੇ ਮੇਰਾ ਖਿਆਲ ਇਹ ਲਾ ਕੇ ਆਪਣੇ ਸਭ ਸੰਦ ਮੰਨ ਤੇ ਜਲਦੀ ਜਲਦੀ ਜਿਹੜੀ ਸੜਕ ਬਣ ਜਾਏ।
ਕਿੰਨਾ ਕੁ ਫਾਇਦਾ ਹੋਏਗਾ?
ਲੱਗਦਾ ਸਰ ਇਹਨਾਂ ਦੇ ਨਾਲ ਨਾਲ ਬੀਐਸਐਫ ਨੂੰ ਵੀ ਇਸ ਦਾ ਫਾਇਦਾ ਹੋਵੇਗਾ, ਕਿਉਂਕਿ ਬਾਰਡਰ ਏਰੀਆ।
ਐਦੋਂ ਬੀ ਐਸ ਐਫ ਨੂੰ, ਫੌਜ ਨੂੰ, ਸਾਡੇ ਲੋਕਾਂ ਨੂੰ ਹੁਣੇ ਹੀ ਤੁਸੀਂ ਦੇਖਿਓ, ਚਲੋ ਹੁਣ ਤਾਂ ਚਾਲੂ ਹੋ ਗਿਆ, ਪਰ ਇਸ ਇਲਾਕੇ 'ਚੋਂ ਜਿਹੜਾ ਸਾਡਾ ਗੰਨਾ ਜਾਂਦਾ, ਕਮਾਦ ਜਾਂਦਾ, ਸਾਡਾ ਝੋਨਾ ਬਹੁਤ ਹੁੰਦਾ, ਕਿਸਾਨਾਂ ਨੂੰ ਇੰਨਾ ਫਾਇਦਾ ਹੋਣਾ ਨਾ। ਔਰ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਪੜ੍ਹਨ ਵਾਲੇ ਬੱਚੇ ਆ, ਜਿਨ੍ਹਾਂ ਨੂੰ ਮਤਲਬ amritsar ਖਾਲਸਾ ਕਾਲਜ ਜਾਣਾ, ਜਿਨ੍ਹਾਂ ਨੇ ਯੂਨੀਵਰਸਿਟੀ ਜਾਣਾ, ਉਹਨਾਂ ਲਈ ਪਹਿਲਾਂ ਕੋਈ ਬਾਰਡਰ ਦੇ ਉੱਤੇ ਚੰਗੀ ਸੜਕ ਨਹੀਂ ਹੈਗੀ। ਹੁਣ ਬੰਦਾ ਮਿੰਟੋ ਮਿੰਟੀ ਜਿਹੜਾ ਆਊਗਾ। ਔਰ ਬਹੁਤ ਸਾਰੇ ਰੋਡਵੇਜ ਦੇ ਪਰਮਿਟ ਸੀਗੇ ਜਿਹੜੇ ਇਹ ਸੜਕਾਂ ਕਰਕੇ ਹੀ ਉਹ ਬੰਦ ਹੋ ਗਏ, ਉਹ ਚੱਲੇ ਨਹੀਂ ਕਿ ਸੜਕਾਂ ਨਹੀਂ ਗਈ।
ਕਿਲਾ ਨਵੀਆਂ ਬੱਸਾਂ ਚੱਲਣਗੀਆਂ ਇੱਧਰੋਂ ਜੀ।
ਤੇ ਜਦੋਂ ਨਵੀਆਂ ਬੱਸਾਂ ਚੱਲਣਗੀਆਂ ਉਦੋਂ ਇੱਧਰ ਆਪਾਂ ਬੱਸਾਂ ਵੀ ਲਾਵਾਂਗੇ, ਕਿਉਂਕਿ ਸੜਕ ਦੀ ਪ੍ਰੋਬਲਮ ਹੀ, ਸੜਕਾਂ ਦੀ ਪ੍ਰੋਬਲਮ ਹੱਲ ਹੋ ਗਈ ਤੇ ਫਿਰ ਸਮਝ ਲਓ ਕਿ ਆਪਣੀ ਸਾਰੀਆਂ ਪ੍ਰੋਬਲਮ ਹੱਲ ਹੋ ਗਈ।
ਕਿਲਾ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਚਿਰ ਹੋ ਗਿਆ ਤੇ ਅਜੇ ਤੱਕ ਇਹ ਸੜਕਾਂ ਨਹੀਂ ਬਣ ਪਾਈਆਂ ਇਸ ਬਾਰਡਰ 'ਤੇ।
ਨਾ ਨਾ ਤੁਸੀਂ ਦੇਖੋ, ਤੁਸੀਂ ਅੱਜ ਮਤਲਬ ਸੱਤਰ ਪਝੱਤਰ ਕਿੰਨੇ ਸਾਲ ਹੋ ਗਏ ਆ ਤੇ ਅਜੇ ਆਪਾਂ ਧੁੱਸੀ ਬੰਨ੍ਹ ਦੇ ਉੱਤੇ ਸੜਕ ਬਣਾ ਰਹੇ, ਕਿਸੇ ਨੇ ਬਣਾਈ ਨਹੀਂ। ਸਮਝਦੇ ਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ, ਜਿੰਨੀਆਂ ਮਰਜ਼ੀ ਕਰੀ ਜਾਓ, ਪਰ ਇਹ ਤੁਸੀਂ ਦੇਖੋ ਪਹਿਲੀ ਵਾਰ ਐਡੀ ਵੱਡੀ ਸੜਕ, ਉਹ ਵੀ ਅਠਾਰਾਂ ਫੁੱਟ ਚੌੜੀ, ਐਡੀ ਵੱਡੀ ਸੜਕ ਬਣ ਰਹੀ ਹੈ। ਇਸੇ ਕਰਕੇ ਬਣਾ ਰਹੇ ਕਿ ਜਦ ਸਾਡੇ ਲੋਕਾਂ ਨੂੰ ਸੁੱਖ ਹੋ ਜਾਏ, ਸਾਡੇ ਜਿੰਨੇ ਕਿਸਾਨ ਹੈ ਉਹਨਾਂ ਨੂੰ ਸੁੱਖ ਹੋਵੇ, ਸਾਡੇ ਨੌਕਰੀਆਂ ਤੇ ਜਾਣ ਵਾਲਿਆਂ ਨੂੰ ਸੁੱਖ ਹੋ ਜਾਏ, ਸਾਡੇ ਬੀ ਐਸ ਐਫ ਦੇ ਜਵਾਨਾਂ ਨੂੰ ਸੁੱਖ ਹੋ ਜਾਏ, ਸਾਡੇ ਫੌਜ ਦੇ ਜਵਾਨਾਂ ਨੂੰ ਸੁੱਖ ਹੋ ਜਾਏ, ਕਿਉਂਕਿ ਬਾਰਡਰ ਦੇ ਉੱਤੇ ਅਸੀਂ ਹਰ ਬੰਦੇ ਨੂੰ ਇਹਦਾ ਸੁੱਖ ਹੋ ਜਾਊਗਾ। ਸੋ ਇਸ ਕਰਕੇ ਮਤਲਬ ਮੈਂ ਇਹ ਸੜਕ ਅੱਜ ਵੇਖਣ ਆਇਆ ਸੀ ਵੀ ਸੱਤ ਅੱਠ ਦਿਨ ਹੋ ਗਏ ਕੰਮ ਸ਼ੁਰੂ ਹੋਏ ਨੂੰ, ਦੇਖੀਏ ਕਿੱਦਾਂ ਕਿੱਦਾਂ ਦਾ ਕਰ ਰਹੇ ਆ। ਸੋ ਮੈਨੂੰ ਲੱਗਾ ਕਿ ਵਧੀਆ ਬੈੱਡ ਬਣਾ ਰਹੇ ਆ, ਕੱਲ੍ਹ ਤੋਂ ਸ਼ਾਇਦ ਇਹਨਾਂ ਦਾ ਮਤਲਬ ਆਊਗਾ, ਬੱਜਰ ਆ ਜਾਊਗਾ, ਬੱਜਰ ਆਉਣਾ ਸ਼ੁਰੂ ਹੋ ਗਿਆ ਤੇ ਰੋਜ਼ ਹੀ ਇੱਕ ਤਰ੍ਹਾਂ ਗੇੜਾ ਲਾ ਕੇ ਜਾਇਆ ਕਰਾਂਗੇ। ਵਧੀਆ।
ਧਾਰੀਵਾਲ ਸਾਹਿਬ, ਵੱਡੇ ਤੌਰ ਤੇ ਬਾਬਿਆਂ ਨੇ ਸੇਵਾ ਕੀਤੀ ਸੀ ਇਸ ਇਹਨਾਂ ਬੰਨਾਂ ਉੱਤੇ, ਤੇ ਇਹਦੀ ਟੈਕਨੀਕਲੀ ਜਾਂਚ ਵੀ ਕੀਤੀ ਜਾਊਗੀ ਵੀ ਉਸ ਲਈ ਮਜ਼ਬੂਤ ਹੈਗੇ ਨੇ ਵੀ ਇਹਨਾਂ ਦੇ ਉੱਤੇ ਸੜਕਾਂ ਬਣ।
ਨਹੀਂ ਨਹੀਂ, ਬਿਲਕੁਲ ਮਜ਼ਬੂਤੀ ਨਾਲ। ਟੈਕਨੀਕਲੀ ਸਾਡੀ ਪੀ ਡਬਲਿਊ ਡੀ ਦੀ ਟੀਮ ਬਹੁਤ ਤਕੜੀ ਆ, ਐ ਨਹੀਂ ਟੈਕਨੀਕਲ ਤੋਂ ਬਿਨਾਂ ਥੋੜ੍ਹਾ ਕੋਈ ਕੰਮ ਚੱਲਦਾ। ਵਧੀਆ ਵਧੀਆ ਬਣਾਵਾਂਗੇ। ਬਾਬਾ ਬਾਬਿਆਂ ਨੇ ਬਹੁਤ ਸੇਵਾ ਕੀਤੀ, ਬਾਬਿਆਂ ਨੇ ਬਹੁਤ ਧੁੱਸੀ ਬੰਨ੍ਹ ਸਾਨੂੰ ਬੰਨ੍ਹ ਕੇ ਵੀ ਦਿੱਤੇ, ਮਜ਼ਬੂਤ ਵੀ ਕਰਕੇ ਦਿੱਤੇ। ਸੋ ਹੁਣ ਅਸੀਂ ਟੈਕਨੀਕਲੀ ਤੌਰ ਤੇ ਮਤਲਬ ਕੋਈ ਸੜਕ ਸਾਡੀ ਕਮਜ਼ੋਰ ਨਾ ਰਹਿ ਜਾਏ, ਉਹ ਤੇ ਸਾਡੀਆਂ ਆਲਰੇਡੀ ਟੀਮਾਂ ਪੀ ਡਬਲਿਊ ਡੀ ਦੀਆਂ ਆ ਗਈਆਂ, ਸਰਕਾਰ ਦੀਆਂ ਟੀਮਾਂ ਆ ਗਈਆਂ, ਉਹ ਆਪਣਾ ਕੰਮ ਕਰ ਰਹੀਆਂ, ਉਹ ਨਹੀਂ ਕੋਈ ਚੱਕਰ ਹੁੰਦਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ।